ਐਸੀਆਂ ਰੌਣਕਾਂ ਅਨੰਦਪੁਰ ਸਾਹਿਬ ਦੇ ਵਿੱਚ ਲੱਗੀਆਂ ਤੇ ਸੰਗਤਾਂ ਜਾਂਦੀਆਂ ਨੇ। ਦਰਿਆ ਵਗਦਾ ਅਨੰਦਪੁਰ ਸਾਹਿਬ ਤੋਂ ਪਹਿਲਾਂ ਤੇ ਨੇੜੇ ਦਰਿਆ ਵਗਦਾ, ਬੇੜੀ ਵਿੱਚ ਬਹਿ ਕੇ ਸੰਗਤਾਂ ਅਨੰਦਪੁਰ ਸਾਹਿਬ ਜਾਂਦੀਆਂ ਨੇ। ਤੇ ਹੁਣ ਸੰਗਤ ਜਦੋਂ ਬੇੜੀ ਵਿੱਚ ਬੈਠੀ ਹੋਵੇ ਜਾਂ ਕਿਤੇ ਵੀ ਟਰੈਕਟਰ ਟਰਾਲੀ ਵਿੱਚ ਬੈਠੀ ਹੋਵੇ, ਆਪਾਂ ਹੁਣ ਗੱਲਾਂ ਗੁਰੂ ਦੀਆਂ ਕਰਦੇ ਆ ਜਦੋਂ ਕਿਤੇ ਯਾਤਰਾ ਤੇ ਜਾਂਦੇ ਆ, ਕਿਸੇ ਧਾਰਮਿਕ ਸਥਾਨ ਤੇ ਜਾਂਦੇ ਆ, ਤੇ ਫਿਰ ਗੱਲਾਂ ਜਦੋਂ ਹੁੰਦੀਆਂ ਨੇ ਨਾ, ਉਹ ਬੇੜੀ ਚਲਾਉਂਦਾ ਸੀ ਮਲਾਹ, ਸੈਦਾ ਮਲਾਹ ਬੇੜੀ ਚਲਾਉਂਦਾ ਸੀ ਤੇ ਉਹਨੇ ਗੱਲਾਂ ਸੁਣੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ, ਵੀ ਇਦਾਂ ਰਹਿਮਤਾਂ ਕਰਦੇ ਆ ਸਤਿਗੁਰੂ ਸੱਚੇ ਪਾਤਸ਼ਾਹ, ਇਦਾਂ ਰਹਿਮਤਾਂ ਵਰਤਾਉਂਦੇ ਆ। ਜਦੋਂ ਆਪਾਂ ਸੁਣਦੇ ਆ ਮਹਿਮਾ ਗੁਰੂ ਦੀ, ਕਈ ਸਥਾਨਾਂ ਤੇ ਅਸੀਂ ਜਾਂਦੇ ਆ ਸੁਣ ਕੇ ਵੀ ਉੱਥੇ ਸੁਣਿਆ ਤੇ ਸਾਡੇ ਗੁਰੂ ਸਾਹਿਬ ਆਏ ਹੋਏ ਆ, ਗੁਰੂ ਸਾਹਿਬਾਨਾਂ ਨੇ ਚਰਨ ਪਾਇਆ ਤੇ ਉੱਥੇ ਚੱਲੀਏ ਆਪਾਂ। ਐਦਾਂ ਇਹਨੇ ਵੀ ਸੁਣਿਆ, ਇਹ ਕਹਿੰਦਾ ਵੀ ਅਨੰਦਪੁਰ ਸਾਹਿਬ ਰਹਿੰਦੇ ਆ ਜਿਹੜੇ ਗੁਰੂ ਦੀ ਤੁਸੀਂ ਗੱਲ ਕਰਦੇ ਹੋ। ਉਹ ਕਹਿੰਦੇ ਵੀ ਹਾਂਜੀ, ਬੜੇ ਤਾਰਨਹਾਰ ਨੇ ਸਤਿਗੁਰੂ ਸੱਚੇ ਪਾਤਸ਼ਾਹ। ਅੱਛਾ, ਮੈਨੂੰ ਵੀ ਦਰਸ਼ਨ ਹੋ ਸਕਦੇ ਆ ਉਹਨਾਂ ਦੇ? ਉਹ ਕਹਿੰਦੇ ਹਾਂ, ਤੈਨੂੰ ਕਿਉਂ ਨਹੀਂ ਹੋ ਸਕਦੇ, ਤੂੰ ਚੱਲ ਸਾਡੇ ਨਾਲ, ਤੈਨੂੰ ਵੀ ਦਰਸ਼ਨ ਹੋਣਗੇ। ਉਹ ਕਹਿੰਦਾ ਵੀ ਗੱਲ ਇਹੀ ਹੈ ਵੀ ਮੈਂ ਜਾ ਨਹੀਂ ਸਕਦਾ। ਉਹ ਕਹਿੰਦੇ ਕਿਉਂ ਨਹੀਂ ਜਾ ਸਕਦਾ? ਕਹਿੰਦਾ ਵੀ ਮੈਂ ਬੇੜੀ ਚਲਾਨਾ, ਮੁਸਾਫਰ ਆਉਂਦੇ ਆ, ਮੈਂ ਸ਼ਾਮ ਤੱਕ ਜਿੰਨੇ ਕ ਪੈਸੇ ਕਮਾਨਾ ਆਪਣਾ ਘਰ ਦਾ ਖਰਚਾ ਚਲਾਉਣਾ, ਘਰ ਦਾ ਗੁਜ਼ਾਰਾ ਚਲਾਉਣਾ, ਪਰ ਜੇ ਮੈਂ ਇੱਕ ਦਿਨ ਵੀ ਨਾ ਗਿਆ ਨਾ ਤਾਂ ਮੇਰਾ ਮੁਸ਼ਕਲ ਹੋ ਜਾਏਗਾ। ਐਸੇ ਵੀ ਲੋਕ ਹੈਗੇ ਆ ਪਿਆਰੇ ਜਿਹੜੇ ਰੋਜ਼ ਕਮਾਉਂਦੇ ਆ ਤੇ ਆਪਣਾ ਸਮਾਨ ਲਿਆ ਕੇ ਖਾਂਦੇ ਆ, ਇਹੋ ਜਿਹੇ ਵੀ ਲੋਕ ਨੇ। ਤੇ ਇਹਨੂੰ ਸੰਗਤਾਂ ਕਹਿੰਦੀਆਂ ਵੀ ਉਹ ਗੁਰੂ ਐਸਾ ਨਹੀਂ ਹੈ, ਉਹ ਤੇ ਗਰੀਬਾਂ ਨੂੰ ਨਿਵਾਜਣ ਵਾਲਾ, ਤੂੰ ਇੱਥੇ ਹੀ ਯਾਦ ਕਰਿਆ ਕਰ ਦਿਨ ਰਾਤ, ਉਹ ਤੈਨੂੰ ਉੱਥੇ ਹੀ ਦਰਸ਼ਨ ਦੇ ਦੇਣਗੇ ਜਿੱਥੇ ਤੂੰ ਯਾਦ ਕਰੇਂਗਾ। ਕਹਿੰਦਾ ਅੱਛਾ, ਐਡਾ ਮਹਾਨ ਗੁਰੂ, ਇਹਨੂੰ ਚੇਟਕ ਲੱਗ ਗਈ। ਮੈਂ ਸ਼ੁਰੂ ਚ ਬੇਨਤੀ ਕੀਤੀ ਸੀ ਨਾ ਵੀ ਸੰਗਤ ਮਿਲ ਗਈ।
ਜ਼ਿੰਦਗੀ ਵਿੱਚ ਸੰਗਤ ਕਦੇ ਵੀ ਨਾ ਛੱਡੋ ਪਿਆਰਿਓ। ਅੱਗੇ ਪਿੰਡਾਂ ਵਿੱਚ ਸੰਗਤ ਬਹੁਤ ਹੁੰਦੀ, ਕੀਰਤਨ ਹੁੰਦੇ, ਪਰ ਹੁਣ ਆ ਨੈਟ ਦਾ ਯੁੱਗ ਆ ਗਿਆ, ਹੁਣ ਸਮਾਗਮਾਂ ਜਿਹੜੇ ਬਹੁਤ ਘਟ ਗਏ। ਅੱਗੇ ਕੀਰਤਨ ਹੁੰਦੇ, ਦੀਵਾਨ ਲੱਗਦੇ, ਲੰਗਰ ਲੱਗਦੇ ਤੇ ਲੋਕ ਜਾਂਦੇ, ਸੰਗਤਾਂ ਜਾਂਦੀਆਂ, ਦੀਵਾਨਾਂ ਵਿੱਚ ਬੈਠਦੇ ਜਾ ਕੇ ਤੇ ਲੰਗਰ ਛਕਦੇ। ਤੇ ਹੁਣ ਤਾਂ ਬਸ ਜਿੱਥੇ ਥੋੜਾ ਬਹੁਤਾ ਕਿਤੇ ਪਿੰਡ 'ਚ ਹੁੰਦਾ ਹੈ ਕੀਰਤਨ, ਉੱਥੇ ਹੁੰਦਾ ਹੈ, ਨਹੀਂ ਤਾਂ ਬਹੁਤ ਘੱਟ ਹੈ। ਪਰ ਜੇ ਅਸੀਂ ਲਾਹਾ ਲੈਣਾ ਤਾਂ ਅਸੀਂ ਲਾਹਾ ਲੈ ਸਕਦੇ ਹਾਂ। ਸਾਡੇ ਕੋਲ ਮੋਬਾਈਲ ਨੇ, ਅਸੀਂ ਨੈਟ ਤੋਂ ਵੀ ਦੀਵਾਨ ਸੁਣ ਸਕਦੇ ਹਾਂ, ਕੀਰਤਨ ਸੁਣ ਸਕਦੇ ਹਾਂ, ਸ਼ਬਦ ਕੀਰਤਨ ਸੁਣ ਸਕਦੇ ਹਾਂ। ਪਰ ਗੱਲ ਤਾਂ ਚੇਟਕ ਦੀ ਆ ਨਾ, ਜਿੱਧਰ ਨੂੰ ਮਨ ਲੱਗਿਆ ਹੋਵੇ, ਗੱਲ ਤਾਂ ਧਿਆਨ ਦੇਣ ਦੀ ਹੈ। ਤੇ ਜਦੋਂ ਇਹਨੂੰ ਪਤਾ ਲੱਗਿਆ ਤੇ ਸੰਗਤ ਵਿੱਚੋਂ ਚੇਟਕ ਲੱਗ ਗਈ। ਉਹ ਕਹਿੰਦੇ ਤੂੰ ਆਪਣਾ ਕੰਮ ਕਰਦਾ ਰਹਿ, ਬੇੜੀ ਚਲਾਉਂਦਾ ਰਹਿ, ਪਰ ਉਹਨੂੰ ਯਾਦ ਕਰਿਆ ਕਰ, ਦਿਨ ਰਾਤ ਯਾਦ ਕਰਿਆ ਕਰ। ਇਹਨੇ ਸੋਚਿਆ ਵੀ ਯਾਦ ਕਰਨਾ ਕੀ ਔਖਾ ਹੈ, ਐਡਾ ਮਹਾਨ ਗੁਰੂ ਦਾਤਾਂ ਦੇਣ ਵਾਲਾ, ਉਹਨੂੰ ਯਾਦ ਕਰਦੇ ਰਿਹਾ ਕਰਾਂਗੇ ਆਪਾਂ ਦਿਨ ਰਾਤ। ਹੁਣ ਯਾਦ ਕਰਦਾ ਰਹਿੰਦਾ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਮਿਹਰ ਕਰ, ਮੈਨੂੰ ਦਰਸ਼ਨ ਦੇ ਕਦੇ। ਕਾਫੀ ਸਮਾਂ ਲੰਘ ਗਿਆ, ਕਹਿੰਦੇ ਉਡੀਕਾਂ ਕਰਦਾ ਆਪਣੇ ਮਨ ਵਿੱਚ ਕਿ ਇਹਨਾਂ ਅੱਖਾਂ ਨੂੰ ਕਦੇ ਦੀਦਾਰ ਹੋ ਜਾਣ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ। ਮਨ ਵਿੱਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਮਿਹਰ ਕਰੋ। ਕਦੋਂ ਹੋਣਗੇ ਦੀਦਾਰੇ ਤੇਰੇ? ਦਿਨ ਰਾਤ ਸੰਸਾਰ ਵੇਖਦੀਆਂ ਨੇ ਅੱਖਾਂ, ਪਰ ਇੱਕ ਵਾਰੀ ਗੁਰੂ ਦੇ ਦਰਸ਼ਨ ਵੀ ਕਰਵਾ ਦਿਆ ਕਰ ਗੁਰਦੁਆਰੇ ਜਾ ਕੇ, ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਣ ਕਿਤੇ। ਕਿਤੇ ਸੰਸਾਰ ਵੇਖਦੇ ਹੀ ਨਾ ਅੱਖਾਂ ਚਲੀਆਂ ਜਾਣ, ਕਿਤੇ ਨਿਰੰਕਾਰ ਦੇ ਦਰਸ਼ਨ ਵੀ ਕਰ ਲਿਆ ਕਰ। ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਨਿਮਾਣੀਆਂ ਨੂੰ ਹੋਣਗੇ ਦੀਦਾਰੇ ਤੇਰੇ, ਅੱਖੀਆਂ ਨਿਮਾਣੀਆਂ ਨੂੰ।
ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਨਿਮਾਣੀਆਂ ਨੂੰ। ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਨਿਮਾਣੀਆਂ ਨੂੰ। ਕਦੋਂ ਹੋਣਗੇ ਦੀਦਾਰੇ ਤੇਰੇ ਅੱਖੀਆਂ ਨਿਮਾਣੀਆਂ ਨੂੰ, ਕਦੋਂ ਹੋਣਗੇ ਦੀਦਾਰੇ ਤੇਰੇ ਅੱਖੀਆਂ ਨਿਮਾਣੀਆਂ ਨੂੰ।
ਪਿਆਰੇ ਜੀ ਅੱਖੀਆਂ ਨੇ ਤਰਸਦੀਆਂ, ਮੇਰੇ ਪਿਆਰੇ ਅੱਖੀਆਂ ਨੇ ਤਰਸਦੀਆਂ।
ਪਿਆਰੇ ਜੀ ਅੱਖੀਆਂ ਨੇ ਤਰਸਦੀਆਂ, ਮੇਰੇ ਪਿਆਰੇ ਅੱਖੀਆਂ ਨੇ ਤਰਸਦੀਆਂ। ਪਿਆਰੇ ਜੀ ਅੱਖੀਆਂ ਨੇ ਤਰਸਦੀਆਂ, ਮੇਰੇ ਪਿਆਰੇ ਅੱਖੀਆਂ ਨੇ ਤਰਸਦੀਆਂ।
ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਨੇ ਤਰਸਦੀਆਂ। ਹੋਣਗੇ ਦੀਦਾਰੇ ਤੇਰੇ, ਅੱਖੀਆਂ ਨੇ ਤਰਸਦੀਆਂ।
ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਨੇ ਤਰਸਦੀਆਂ। ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਨੇ ਤਰਸਦੀਆਂ। ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਨੇ ਤਰਸਦੀਆਂ। ਕਦੋਂ ਹੋਣਗੇ ਦੀਦਾਰੇ ਤੇਰੇ, ਅੱਖੀਆਂ ਨੇ ਤਰਸਦੀਆਂ।
ਅੱਖੀਆਂ ਤਰਸਦੀਆਂ ਨੇ। ਰਾਤ ਨੂੰ ਵੀ ਯਾਦ ਕਰਦਾ ਰਹਿੰਦਾ ਹੁਣ ਤੇ ਦਿਨੇ ਵੀ ਯਾਦ ਕਰਦਾ ਰਹਿੰਦਾ। ਉਹ ਨਾਲ ਦੇ ਮਲਾਹ ਪੁੱਛਦੇ ਆ ਵੀ ਅੱਗੇ ਗੱਲਾਂ ਮਾਰਦਾ ਰਹਿੰਦਾ ਸੀ, ਹੁਣ ਆਪਾਂ ਵੀ ਗੱਲਾਂ ਮਾਰਦੇ ਰਹਿੰਦੇ ਆ। ਕੋਈ ਬੰਦਾ ਬਦਲ ਜੇ, ਚੁੱਪ ਕਰ ਜੇ ਤੇ ਆਪਾਂ ਪੁੱਛਾਂਗੇ ਵੀ ਤੈਨੂੰ ਕੀ ਹੋ ਗਿਆ, ਚੰਗਾ ਭਲਾ ਬੋਲਦਾ ਚੱਲਦਾ ਸੀ। ਉਹ ਸਾਰੇ ਕਹਿੰਦੇ ਵੀ ਅੱਖਾਂ ਤੇਰੀਆਂ ਲਾਲ ਰਹਿੰਦੀਆਂ ਨੇ, ਕੀ ਹੋ ਗਿਆ ਤੈਨੂੰ? ਉਹ ਕਹਿੰਦਾ ਮੈਨੂੰ ਕੁਛ ਨਹੀਂ ਹੋਇਆ, ਬਸ ਰਾਤ ਨੂੰ ਨੀਂਦ ਨਹੀਂ ਆਉਂਦੀ, ਦਿਨੇ ਕੰਮ ਤੇ ਆ ਜਾਂਦੇ ਆ। ਕਹਿੰਦੇ ਨੀਂਦ ਕਿਉਂ ਨਹੀਂ ਆਉਂਦੀ? ਉਹ ਕਹਿੰਦਾ ਮੈਂ ਨਾ ਜੋ ਅਨੰਦਪੁਰ ਸਾਹਿਬ ਰਹਿੰਦੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਯਾਦ ਕਰਦਾ ਰਹਿੰਦਾ ਹੈ ਤੇ ਉਹ ਦਰਸ਼ਨ ਦੇ ਜਾਣ। ਉਹ ਮਲਾਹ ਨਾਲ ਦੇ ਹੱਸਣ ਲੱਗ ਪਏ, ਕਹਿੰਦੇ ਭੋਲਿਆ, ਉਹ ਰਾਜਿਆਂ ਦੇ ਰਾਜੇ ਆ, ਮਹਾਰਾਜੇ ਆ, ਤੈਨੂੰ ਆਪਣੇ ਵਰਗੇ ਗਰੀਬ ਬੰਦਿਆਂ ਨੂੰ ਦਰਸ਼ਨ ਪਤਾ ਕਿੱਡਾ ਵੱਡਾ ਸੰਗਤ ਦਾ ਕਾਫਲਾ, ਸਿੰਘ, ਹਾਥੀ, ਘੋੜੇ ਹੁੰਦੇ ਆ ਉਹਨਾਂ ਦੇ ਨਾਲ, ਉਹ ਤੈਨੂੰ ਦਰਸ਼ਨ ਦੇਣ ਲਈ ਆਉਣਗੇ। ਉਹ ਕਹਿੰਦਾ ਮੈਨੂੰ ਕਿਹਾ ਹੈ ਸੰਗਤਾਂ ਨੇ ਵੀ ਦਰਸ਼ਨ ਦੇਣ ਲਈ ਆਉਣਗੇ।
ਉਹ ਕਹਿੰਦੇ ਤੂੰ ਕੰਮ ਕਰ ਲਿਆ ਕਰ ਆਪਣਾ। ਕਹਿੰਦਾ ਨਹੀਂ ਨਹੀਂ, ਮੈਨੂੰ ਭਰੋਸਾ ਹੈ। ਗੱਲ ਭਰੋਸੇ ਦੀ ਹੈ। ਕੋਈ ਵੀ ਕਾਰਜ ਹੈ ਨਾ ਪਿਆਰੋ, ਅਸੀਂ ਅਰਦਾਸ ਕਰਦੇ ਹਾਂ ਤਾਂ ਸਾਡਾ ਭਰੋਸਾ ਜ਼ਰੂਰ ਹੋਣਾ ਚਾਹੀਦਾ, ਦ੍ਰਿੜ ਇਰਾਦਾ ਹੋਣਾ ਚਾਹੀਦਾ। ਅੱਕੀਏ ਨਾ ਕਦੇ ਵੀ ਗੁਰੂ ਦੀ ਸ਼ਰਨ ਵਿੱਚ ਆ ਕੇ। ਮਨ ਟਿਕਾ ਵਿੱਚ ਆ ਜਾਏ ਥੋੜਾ ਬਹੁਤਾ, ਭਾਵੇਂ 5 ਮਿੰਟ ਹੀ ਆ ਜਾਏ ਤੇ ਹਾਜ਼ਰੀ ਲੱਗ ਜਾਂਦੀ ਹੈ। 5 ਮਿੰਟ ਵੀ ਮਨ ਟਿਕ ਜਾਏ ਕਿਤੇ ਗੁਰੂ ਦੀ ਹਜ਼ੂਰੀ ਵਿੱਚ। ਕਹਿੰਦੇ ਠੀਕ ਹੈ, ਤੂੰ ਵੇਖ ਲੈ, ਯਾਦ ਕਰਦਾ ਰਿਹਾ ਕਰ। ਸਮਾਂ ਬਹੁਤਾ ਨਹੀਂ ਹੈ, ਪਰ ਸਾਖੀ ਬੜੀ ਪਿਆਰੀ ਹੈ, ਸਿੱਖਿਆ ਦੇਣ ਵਾਲੀ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਸਾਨੂੰ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਪਰਿਵਾਰ ਛੱਡਣ ਦੀ ਲੋੜ ਨਹੀਂ, ਘਰ ਛੱਡਣ ਦੀ ਲੋੜ ਨਹੀਂ, ਉਹਨੂੰ ਯਾਦ ਕਰਦੇ ਰਹੀਏ। ਕਿਤੇ ਜਪਜੀ ਸਾਹਿਬ ਸੁਣਦੇ ਰਹੀਏ, ਕਿਤੇ ਚੌਪਈ ਸਾਹਿਬ ਸੁਣਦੇ ਰਹੀਏ, ਕਿਤੇ ਸੁਖਮਨੀ ਸਾਹਿਬ ਦਾ ਪਾਠ ਸੁਣੀਏ, ਪਰ ਗੁਰੂ ਨਾਲੋਂ ਕਦੇ ਵਿਛੜੋ ਨਾ। ਅਰਦਾਸ ਕਰਿਆ ਕਰੋ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ
ਚਾਉ ਇਹੋ।
ਤੇ ਜਦੋਂ ਯਾਦ ਕਰਦਾ ਰਹਿੰਦਾ, ਇੱਕ ਦਿਨ ਅਰਦਾਸ ਸੁਣੀ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਆਪਾਂ ਨਾ ਬਈ ਦਰਿਆ ਦੀ ਸੈਰ ਕਰਨੀ ਆ, ਆਪਾਂ ਚੱਲੀਏ। ਉਹ ਸਿੰਘ ਕਹਿੰਦੇ ਮਹਾਰਾਜ ਇੰਨਾ ਸਮਾਂ ਤੁਹਾਡੇ ਕੋਲ ਕਿੱਥੇ ਆ, ਤੁਸੀਂ ਪਹਿਲਾਂ ਤਾਂ ਕਦੇ ਗਏ ਨਹੀਂ। ਕਹਿੰਦੇ ਨਹੀਂ ਨਹੀਂ, ਜਾਣਾ ਹੈ। ਕੋਈ ਆਪਣਾ ਯਾਦ ਕਰਦਾ। ਦੇਖੋ ਪ੍ਰੀਤ ਹੈ ਨਾ, ਜਦੋਂ ਅਸੀਂ ਗੁਰੂ ਜੀ ਨੂੰ ਪ੍ਰੀਤ ਕਰਾਂਗੇ, ਪਿਆਰ ਕਰਾਂਗੇ ਤੇ ਗੁਰੂ ਵੀ ਸਾਨੂੰ ਪ੍ਰੀਤ ਕਰੇਗਾ ਕਿ ਨਹੀਂ ਕਰੇਗਾ? ਨਹੀਂ ਨਹੀਂ ਤਾਂ ਗੁਰੂ ਨੂੰ ਪਤਾ ਹੀ ਹੈ ਵੀ ਅਰਦਾਸ ਨੂੰ ਉਡੀਕੀ ਗਿਆ, ਇਹ ਹੁਣ ਆਇਆ, ਗੁਰੂ ਕਿਹੜਾ ਅਣਜਾਣ ਹੈ। ਆਖੋ ਸਤਨਾਮ ਪਤਾ ਹੈ ਉਹਨੂੰ ਵੀ ਪਿੱਛੇ ਹੀ ਖੜਾ ਸੀ, ਪਤਾ ਹੁੰਦਾ ਹੈ ਨਾ।
ਸ੍ਰੀ ਵਾਹਿਗੁਰੂ ਜੀ।
ਅਸੀਂ ਗੁਰੂ ਦੇ ਦਰ ਤੇ ਆ ਕੇ ਜਿਹੜਾ ਘਟਾਂ ਘਟਾਂ ਦੀਆਂ ਜਾਣਦਾ ਹੈ, ਮਾਫ ਕਰਨਾ, ਉਹਨੂੰ ਵੀ ਭੁਲੇਖਾ ਪਾਉਣਾ ਚਾਹੁੰਦੇ ਹਾਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਤੇ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਅਸਵਾਰਾ ਤਿਆਰ ਕੀਤਾ। ਲਓ ਲਸ਼ਕਰ ਨਗਾਰੇ ਵੱਜਦੇ ਆ, ਹਾਥੀ ਘੋੜੇ ਤਿਆਰ ਕੀਤੇ ਤੇ ਦਰਿਆ ਦੀ ਸੈਰ ਕਰਨ ਵਾਸਤੇ ਆ ਰਹੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ। ਤੇ ਜਦੋਂ ਪਤਾ ਲੱਗਾ ਨਾ, ਸਾਰੇ ਮਲਾਹ ਸੀ ਜਿਹੜੇ ਬੇੜੀਆਂ ਚਲਾਉਣ ਵਾਲੇ, ਸਭ ਨੇ ਆਪਣੀਆਂ ਬੇੜੀਆਂ ਸਜਾ ਲਈਆਂ। ਕਿਸੇ ਨੇ ਲੜੀਆਂ ਲਾਈਆਂ, ਵਧੀਆ ਚਾਦਰ ਵਿਛਾਈ, ਵਧੀਆ ਆਸਣ ਲਾਇਆ ਵੀ ਆਪਾਂ ਹੁਣ ਐਡੇ ਵੱਡੇ ਸਤਿਗੁਰੂ ਆਉਣਗੇ, ਪਤਾ ਨਹੀਂ ਕੀ ਦੇ ਜਾਣਗੇ, ਆਪਾਂ ਦਰਿਆ ਦੀ ਸੈਰ ਕਰਵਾਵਾਂਗੇ।
ਚਾਅ ਹੋ ਗਿਆ ਮਨ ਵਿੱਚ। ਪਰ ਜਿਹੜਾ ਇਹ ਸੈਦਾ ਮਲਾਹ ਰੋਜ਼ ਯਾਦ ਕਰਦਾ ਸੀ, ਇਹਨੇ ਆਖਿਆ ਵੀ ਆਪਣੇ ਕੋਲ ਤਾਂ ਬੇੜੀ ਵੀ ਟੁੱਟੀ ਜਿਹੀ ਆ, ਆਪਣੇ ਬੇੜੀ 'ਚ ਕਿੱਥੇ ਬਹਿਣਾ ਮਹਾਰਾਜ ਨੇ, ਆਪਾਂ ਨੂੰ ਸਜਾਉਣ ਦੀ ਵੀ ਕੋਈ ਲੋੜ ਨਹੀਂ, ਆਪਾਂ ਤਾਂ ਦਰਸ਼ਨ ਕਰ ਲਾਂਗੇ ਬਸ। ਮਹਾਰਾਜ ਆਉਣਗੇ, ਭਾਵੇਂ ਕਿਸੇ ਦੀ ਬੇੜੀ ਵਿੱਚ ਘੁੰਮਣ ਤੇ ਆਪਾਂ ਤਾਂ ਦੂਰੋਂ ਹੀ ਦਰਸ਼ਨ ਕਰ ਲਾਂਗੇ, ਮਨ ਨਿਹਾਲ ਹੋ ਜਾਊਗਾ। ਬਸ ਵੇਖ ਲਾਂ ਇੱਕ ਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਵੇਖ ਲਾਂ ਬਸ। ਜਦੋਂ ਗਏ ਨਾ ਦਰਿਆ ਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਰੁਕੇ ਤੇ ਨਾਲ ਦੇ ਸਿੰਘ ਨੇ, ਬੜੀ ਉੱਚੀ ਸ਼ਾਨ ਹੈ, ਤੇ ਮਲਾਹ ਸੀ ਜਿਹੜੇ ਭੱਜ ਭੱਜ ਕੋਲ ਗਏ। ਜਿਵੇਂ ਆਪਾਂ ਕਈ ਵਾਰੀ ਚਲੇ ਜਾਂਦੇ ਆ ਕਿਤੇ, ਉਹ ਡਰਾਈਵਰ ਵੀਰ ਖੜੇ ਹੁੰਦੇ ਆ ਸਾਰੇ, ਉਹ ਆ ਜਾਂਦੇ ਆ ਵੀ ਦੱਸੋ ਜੀ ਕਿੱਥੇ ਜਾਣਾ। ਐਦਾਂ ਸਾਰੇ ਮਲਾਹ ਆ ਗਏ। ਸਾਰੇ ਮਲਾਹ ਜਦੋਂ ਆ ਗਏ ਨਾ, ਤੇ ਆ ਕੇ ਕੋਈ ਕਹਿੰਦਾ ਮਹਾਰਾਜ ਮੇਰੀ ਬੇੜੀ ਵਿੱਚ ਬੈਠੋ, ਕੋਈ ਕਹਿੰਦਾ ਆਓ ਜੀ ਮੈਂ ਬਹੁਤ ਸੋਹਣੀ ਸਜਾਈ ਹੈ, ਮੇਰੀ ਬੇੜੀ ਵਿੱਚ ਬੈਠੋ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਤੁਹਾਡੇ ਚੋਂ ਸੈਦਾ ਕੌਣ ਹੈ? ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਤੁਹਾਡੇ ਚੋਂ ਸੈਦਾ ਮਲਾਹ ਕਿਹੜਾ ਹੈ? ਉਹ ਕਹਿੰਦੇ ਜੀ ਉਹ ਤਾਂ ਹੋ ਬੈਠਾ ਹੈ, ਬਰੇਤੀ ਦੇ ਢੇਰ ਤੇ ਬੈਠਾ, ਉਹਨੇ ਬੇੜਾ ਸਜਾਇਆ ਵੀ ਨਹੀਂ ਆਪਣਾ, ਉਹ ਤਾਂ ਟੁੱਟੀ ਜਿਹੀ ਬੇੜੀ ਹੈ ਜੀ, ਉਹ ਤੁਹਾਨੂੰ ਕਿੱਥੇ, ਇੰਨੇ ਸਿੰਘ ਨੇ ਤੁਹਾਡੇ ਨਾਲ, ਉਹ ਨਹੀਂ ਠੀਕ ਆਉਣਾ। ਮਹਾਰਾਜ ਕਹਿੰਦੇ ਨਹੀਂ। ਫਿਰ ਕਹਿੰਦੇ ਬੁਲਾਈਏ ਜੀ? ਮਹਾਰਾਜ ਕਹਿੰਦੇ ਅਸੀਂ ਆਪ ਹੀ ਚੱਲਦੇ ਹਾਂ ਬੁਲਾਉਣ। ਮਹਾਰਾਜ ਕੋਲ ਗਏ, ਸੈਦਿਆ ਰੋਜ਼ ਯਾਦ ਕਰਦਾ ਸੀ, ਉੱਠ ਹੁਣ, ਹੁਣ ਬੈਠਾ ਹੈ, ਚੱਲ ਆਪਣੀ ਬੇੜੀ ਤਿਆਰ ਕਰ। ਹੱਥ ਬੰਨ੍ਹ ਲਏ, ਮਹਾਰਾਜ ਮੈਂ ਤਾਂ ਤੁਹਾਡੇ ਦਰਸ਼ਨਾਂ ਨੂੰ ਲੋਚਦਾ ਸੀ, ਬਸ ਤੁਹਾਡੇ ਦਰਸ਼ਨ ਹੋ ਗਏ ਤੇ ਮੇਰੀ ਰੂਹ ਖੁਸ਼ ਹੋ ਗਈ। ਤੇ ਜੇ ਤੁਸੀਂ ਕਹੋ ਵੀ ਮੇਰੀ ਬੇੜੀ, ਤਾਂ ਸੱਚੇ ਪਾਤਸ਼ਾਹ ਕਿਰਪਾ ਕਰੋ, ਮੇਰੀ ਬੇੜੀ ਇੰਨੀ ਯੋਗ ਨਹੀਂ ਹੈ। ਪਤਾ ਕੀ ਕਹਿੰਦਾ? ਅੱਖਾਂ 'ਚੋਂ ਪਾਣੀ ਵਗਦਾ। ਕਿਤੇ ਝੋਲੀ ਅੱਡ ਲੈ ਨਿਮਰਤਾ ਨਾਲ ਜਾ ਕੇ ਗੁਰੂ ਦੇ ਦਰ ਤੇ, ਮਾਣ ਛੱਡ ਦੇ, ਸਭ ਕੁਝ ਮਿਲ ਜਾਣਾ। ਪਤਾ ਕੀ ਕਹਿੰਦਾ? ਕਿਸੇ ਹੋਰ ਦੀ ਬੇੜੀ ਦੇ ਵਿੱਚ ਬੈਠ ਜੋ ਸੱਚੇ ਪਾਤਸ਼ਾਹ, ਮੇਰੀ ਬੇੜੀ ਟੁੱਟੇ ਕਾਠ ਦੀ, ਹੋਰ ਦੀ ਬੇੜੀ ਦੇ ਵਿੱਚ ਬੈਠ ਜੋ, ਮੇਰੀ ਬੇੜੀ ਟੁੱਟੇ ਕਾਠ ਦੀ।
ਕਿਸੇ ਹੋਰ ਦੀ ਬੇੜੀ ਦੇ ਵਿੱਚ ਬੈਠ ਜੋ, ਮੇਰੀ ਬੇੜੀ ਟੁੱਟੇ ਕਾਠ ਦੀ। ਕਿਸੇ ਹੋਰ ਦੀ ਬੇੜੀ ਦੇ ਵਿੱਚ ਬੈਠ ਜੋ, ਮੇਰੀ ਬੇੜੀ ਟੁੱਟੇ ਕਾਠ ਦੀ। ਕਿਸੇ ਹੋਰ ਦੀ ਬੇੜੀ ਦੇ ਵਿੱਚ ਬੈਠ ਜੋ, ਮੇਰੀ ਬੇੜੀ ਟੁੱਟੇ ਕਾਠ ਦੀ। ਕਿਸੇ ਹੋਰ ਦੀ ਬੇੜੀ ਦੇ ਵਿੱਚ ਬੈਠ ਜੋ, ਮੇਰੀ ਬੇੜੀ ਟੁੱਟੇ ਕਾਠ ਦੀ।
ਦਾਤਾ ਜੀ, ਮੇਰੀ ਬੇੜੀ ਟੁੱਟੇ ਕਾਠ ਦੀ। ਦਾਤਾ ਜੀ, ਮੇਰੀ ਬੇੜੀ ਟੁੱਟੇ ਕਾਠ ਦੀ।
ਦਾਤਾ ਜੀ, ਮੇਰੀ ਬੇੜੀ ਟੁੱਟੇ ਕਾਠ ਦੀ। ਦਾਤਾ ਜੀ, ਮੇਰੀ ਬੇੜੀ ਟੁੱਟੇ ਕਾਠ ਦੀ। ਦਾਤਾ ਜੀ, ਮੇਰੀ ਬੇੜੀ ਟੁੱਟੇ ਕਾਠ ਦੀ। ਦਾਤਾ ਜੀ, ਮੇਰੀ ਬੇੜੀ ਟੁੱਟੇ ਕਾਠ ਦੀ।
ਕਿਸੇ ਹੋਰ ਦੀ ਬੇੜੀ ਦੇ ਵਿੱਚ ਬੈਠ ਜੋ, ਮੇਰੀ ਬੇੜੀ ਟੁੱਟੇ ਕਾਠ ਦੀ। ਕਿਸੇ ਹੋਰ ਦੀ ਬੇੜੀ ਦੇ ਵਿੱਚ ਬੈਠ ਜੋ, ਮੇਰੀ ਬੇੜੀ ਟੁੱਟੇ ਕਾਠ ਦੀ।
ਕਿਸੇ ਹੋਰ ਦੀ ਬੇੜੀ ਦੇ ਵਿੱਚ ਬੈਠ ਜੋ, ਮੇਰੀ ਬੇੜੀ ਟੁੱਟੇ ਕਾਠ ਦੀ। ਕਿਸੇ ਹੋਰ ਦੀ ਬੇੜੀ ਦੇ ਵਿੱਚ ਬੈਠ ਜੋ, ਮੇਰੀ ਬੇੜੀ ਟੁੱਟੇ ਕਾਠ ਦੀ। ਹੋਰ ਦੀ ਬੇੜੀ ਦੇ ਵਿੱਚ ਬੈਠ ਜੋ, ਮੇਰੀ ਬੇੜੀ ਟੁੱਟੇ ਕਾਠ ਦੀ। ਕਿਸੇ ਹੋਰ ਦੀ ਬੇੜੀ ਦੇ ਵਿੱਚ ਬੈਠ ਜੋ, ਮੇਰੀ ਬੇੜੀ ਟੁੱਟੇ ਕਾਠ ਦੀ।
ਸੱਚੇ ਪਾਤਸ਼ਾਹ, ਆ ਵੇਖੋ ਕਿੰਨੇ ਸੋਹਣੇ ਬੇੜੇ ਆ ਸ਼ਿੰਗਾਰੇ ਹੋਏ ਆ, ਤੁਸੀਂ ਉਹਦੇ ਵਿੱਚ ਬੈਠੋ ਤੇ ਦਰਿਆ ਦੀ ਸੈਰ ਕਰੋ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸੈਦਿਆ, ਸਾਡੇ ਕੋਲੇ ਕਿੱਥੇ ਸਮਾਂ ਦਰਿਆ ਦੀ ਸੈਰ ਕਰਨ ਦਾ, ਅਸੀਂ ਤੇ ਤੈਨੂੰ ਹੀ ਮਿਲਣ ਆਏ ਆ। ਧੰਨ ਹੋ ਗਿਆ, ਨਿਹਾਲ ਹੋ ਗਿਆ, ਚੱਲ ਅਸੀਂ ਤੇਰੀ ਬੇੜੀ 'ਚ ਸੈਰ ਕਰਨੀ ਹੈ। ਬਹਿ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਸਿੰਘਾਂ ਨੂੰ ਲੈ ਕੇ ਨਾਲ। ਸਾਰੇ ਹੈਰਾਨ ਹੋ ਗਏ, ਕਿਉਂਕਿ ਉਹ ਅੰਦਰ ਦੀਆਂ ਜਾਣਦਾ, ਉਹ ਬਾਹਰੋਂ ਨਹੀਂ ਵੇਖਦਾ ਪਿਆ। ਤੇ ਜਦੋਂ ਸੈਰ ਕਰਾਉਂਦਾ ਦਰਿਆ ਦੀ, ਹੁਣ ਕਾਫੀ ਸਮਾਂ ਸੈਰ ਕਰਾਉਂਦਾ ਰਿਹਾ, ਕਰਾਉਂਦਾ ਰਿਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਵੇਖ ਰਿਹਾ ਤੇ ਸੈਰ ਕਰਾਉਂਦਾ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਸ਼ਾਮ ਹੋਣ ਲੱਗੀ ਨਾ, ਕਹਿੰਦੇ ਸੈਦਿਆ ਹੁਣ ਛੇਤੀ ਕਰ, ਬੇੜੀ ਬੰਨੇ ਲਾ ਤੇ ਅਸੀਂ ਜਾਣਾ ਹੈ। ਕਹਿੰਦਾ ਸੱਚੇ ਪਾਤਸ਼ਾਹ ਮਨ ਇਦਾਂ ਕਰਦਾ ਹੈ, ਚੱਪੂ ਵੀ ਮਾਰੀ ਜਾਵਾਂ ਤੇ ਬੇੜੀ ਬੰਨੇ ਵੀ ਨਾ ਲਾਵਾਂ, ਵੀ ਤੁਹਾਨੂੰ ਸੈਰ ਕਰਾਉਂਦਾ ਹੀ ਰਵਾਂ, ਮਨ ਰੱਜੇ ਨਾ ਪਿਆਰਿਓ ਦਰਸ਼ਨ ਕਰ ਕਰਕੇ। ਇਹੋ ਜੀ ਪ੍ਰੀਤ ਹੋਣੀ ਚਾਹੀਦੀ ਹੈ। ਵੇਖੋ ਜਾਮਾ ਉਹੀ ਹੈ, ਜੋਤ ਉਹੀ ਹੈ, ਕੇਵਲ ਸਰੀਰ ਬਦਲੇ। ਗੁਰੂ ਨਾਨਕ ਦੇਵ ਜੀ ਤੋਂ ਬਾਅਦ ਉਹੀ ਜੋਤ ਗੁਰੂ ਅੰਗਦ ਦੇਵ ਮਹਾਰਾਜ ਵਿੱਚ ਆਈ। ਗੁਰੂ ਅੰਗਦ ਦੇਵ, ਫਿਰ ਗੁਰੂ ਅਮਰਦਾਸ, ਫਿਰ ਗੁਰੂ ਰਾਮਦਾਸ, ਫਿਰ ਗੁਰੂ ਅਰਜਨ ਦੇਵ ਮਹਾਰਾਜ, ਫਿਰ ਗੁਰੂ ਹਰਗੋਬਿੰਦ ਮਹਾਰਾਜ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ। ਜੋਤ ਉਹੀ ਹੈ, ਅੱਜ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ ਜੀ।
ਉਹੀ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਾਡੀ ਭਾਵਨਾ ਹੋਵੇ ਪਿਆਰੇ। ਤੇ ਮਹਾਰਾਜ ਕਹਿੰਦੇ ਸੈਦਿਆ ਕੋਈ ਗੱਲ ਨਹੀਂ, ਬਹੁਤ ਸਮਾਂ ਹੋ ਗਿਆ, ਤੂੰ ਬੇੜੀ ਬੰਨੇ ਲਾ ਹੁਣ, ਬੇੜੀ ਬੰਨੇ ਲਾ ਹੁਣ, ਸਮਾਂ ਬਹੁਤ ਹੋ ਗਿਆ। ਤੇ ਬੇੜੀ ਬੰਨੇ ਲਾਈ। ਮਹਾਰਾਜ ਸੱਚੇ ਪਾਤਸ਼ਾਹ ਉਤਰੇ ਬੇੜੀ ਚੋਂ ਤੇ ਸਿੰਘ ਉਤਰੇ ਆ ਕੇ ਕਿਨਾਰੇ ਤੇ। ਤੇ ਮਹਾਰਾਜ ਕਹਿੰਦੇ ਸੈਦਿਆ ਦੱਸ ਫਿਰ ਕੀ ਸੇਵਾ ਕਰੀਏ, ਕਿਰਾਇਆ ਕੀ ਚਾਹੀਦਾ? ਸੈਦਾ ਕਹਿੰਦਾ ਮਹਾਰਾਜ ਇੱਕ ਮਲਾਹ ਤੋਂ ਦੂਜਾ ਮਲਾਹ ਪੈਸੇ ਮੰਗਦਾ ਚੰਗਾ ਨਹੀਂ ਲੱਗਦਾ। ਉਹ ਸਿੰਘ ਕਹਿੰਦੇ ਵੀ ਤੂੰ ਮਹਾਰਾਜ ਨੂੰ ਮਲਾਹ ਕਿਹਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹ ਠੀਕ ਕਹਿੰਦਾ, ਤੁਹਾਨੂੰ ਨਹੀਂ ਪਤਾ। ਸੈਦਾ ਕਹਿੰਦਾ ਮਲਾਹ ਹੀ ਹੈ ਮਹਾਰਾਜ, ਤੁਸੀਂ ਇਸ ਸੰਸਾਰ ਸਮੁੰਦਰ ਤੋਂ ਤਾਰਨ ਵਾਲੇ ਆ, ਮੈਂ ਤਾਂ ਤੁਹਾਨੂੰ ਆ ਛੋਟੇ ਜਿਹੇ ਸਮੁੰਦਰ ਦੀ ਸੈਰ ਕਰਵਾਈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਮੈਂ ਤੇ ਤੁਹਾਨੂੰ ਆਹੀ ਦਰਿਆ ਪਾਰ ਕਰਵਾਇਆ, ਤੁਸੀਂ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਸਕਦੇ ਹੋ, ਤੁਸੀਂ ਮੈਨੂੰ ਉੱਥੋਂ ਪਾਰ ਲੰਘਾ ਦਿਓ, ਮੈਂ ਤੁਹਾਨੂੰ ਆਹ ਸੈਰ ਕਰਾਤੀ, ਮੈਂ ਕਿਰਾਇਆ ਕਾਹਦਾ ਲੈਣਾ? ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਸੈਦਿਆ ਤੂੰ 21 ਸਿੰਘਾਂ ਨੂੰ ਪਾਰ ਲੰਘਾਇਆ ਨਾ। ਆਓ ਲਾਸਟ ਧਾਰਨਾ ਪੜ੍ਹ ਕੇ ਮੈਂ ਸਮਾਪਤੀ ਕਰਾਂ, ਸਮਾਂ ਹੋ ਚੁੱਕਾ ਹੈ। ਮਹਾਰਾਜ ਕਹਿੰਦੇ ਆ 21 ਸਿੰਘਾਂ ਨੂੰ ਤੈਂ ਪਾਰ ਲੰਘਾਇਆ, ਮੈਂ 21 ਕੁਲਾਂ ਤਾਰੂ ਤੇਰੀਆਂ। ਸਿੰਘਾਂ ਨੂੰ ਤੈਂ ਪਾਰ ਲੰਘਾਇਆ, 21 ਕੁਲਾਂ ਤਾਰੂ ਤੇਰੀਆਂ।
21 ਸਿੰਘਾਂ ਨੂੰ ਤੈਂ ਪਾਰ ਲੰਘਾਇਆ, 21 ਕੁਲਾਂ ਤਾਰੂ ਤੇਰੀਆਂ। 21 ਸਿੰਘਾਂ ਨੂੰ ਤੂੰ ਪਾਰ ਲੰਘਾਇਆ, 21 ਕੁਲਾਂ ਤਾਰੂ ਤੇਰੀਆਂ। 21 ਸਿੰਘਾਂ ਨੂੰ ਤੂੰ ਪਾਰ ਲੰਘਾਇਆ, 21 ਕੁਲਾਂ ਤਾਰੂ ਤੇਰੀਆਂ। 21 ਸਿੰਘਾਂ ਨੂੰ ਤੂੰ ਪਾਰ ਲੰਘਾਇਆ, 21 ਕੁਲਾਂ ਤਾਰੂ ਤੇਰੀਆਂ।
ਸੈਦਿਆ 21 ਕੁਲਾਂ ਤਾਰੂ ਤੇਰੀਆਂ, ਸੈਦਿਆ 21 ਕੁਲਾਂ ਤਾਰੂ ਤੇਰੀਆਂ।
ਸੈਦਿਆ 21 ਕੁਲਾਂ ਤਾਰੂ ਤੇਰੀਆਂ, ਸੈਦਿਆ 21 ਕੁਲਾਂ ਤਾਰੂ ਤੇਰੀਆਂ। ਸੈਦਿਆ 21 ਕੁਲਾਂ ਤਾਰੂ ਤੇਰੀਆਂ, ਸੈਦਿਆ 21 ਕੁਲਾਂ ਤਾਰੂ ਤੇਰੀਆਂ।
21 ਸਿੰਘਾਂ ਨੂੰ ਮੈਂ ਪਾਰ ਲੰਘਾਇਆ, 21 ਕੁਲਾਂ ਤਾਰੂ ਤੇਰੀਆਂ। ਸਿੰਘਾਂ ਨੂੰ ਮੈਂ ਪਾਰ ਲੰਘਾਇਆ, 21 ਕੁਲਾਂ ਤਾਰੂ ਤੇਰੀਆਂ।
21 ਸਿੰਘਾਂ ਨੂੰ ਤੂੰ ਪਾਰ ਲੰਘਾਇਆ, 21 ਕੁਲਾਂ ਤਾਰੂ ਤੇਰੀਆਂ। 21 ਸਿੰਘਾਂ ਨੂੰ ਤੂੰ ਪਾਰ ਲੰਘਾਇਆ, 21 ਕੁਲਾਂ ਤਾਰੂ ਤੇਰੀਆਂ। 21 ਸਿੰਘਾਂ ਨੂੰ ਤੂੰ ਪਾਰ ਲੰਘਾਇਆ, 21 ਕੁਲਾਂ ਤਾਰੂ ਤੇਰੀਆਂ। 21 ਸਿੰਘਾਂ ਨੂੰ ਤੂੰ ਪਾਰ ਲੰਘਾਇਆ, 21 ਕੁਲਾਂ ਤਾਰੂ ਤੇਰੀਆਂ।
ਕੁਲਾਂ ਤਰ ਜਾਂਦੀਆਂ ਨੇ, ਦੋ ਪ੍ਰਕਾਰ ਦੀਆਂ ਕੁਲਾਂ। ਸਾਡੀਆਂ ਸਰੀਰ ਰੂਪੀ ਕੁਲਾਂ ਵੀ ਤਰ ਜਾਂਦੀਆਂ ਨੇ ਤੇ ਸਾਡਾ ਆਲਾ ਦੁਆਲਾ ਸਕੇ ਸੰਬੰਧੀ ਸਾਡੀਆਂ ਕੁਲਾਂ ਤਰ ਜਾਂਦੀਆਂ ਨੇ ਭਾਈ, ਜਿਹੜਾ ਗੁਰੂ ਦੇ ਲੜ ਲੱਗ ਜਾਂਦਾ ਹੈ। ਇਸ ਕਰਕੇ ਫਿਰ ਸਤਿਗੁਰੂ ਜੀ ਨੇ ਰਹਿਮਤ ਕੀਤੀ, ਕਿਰਪਾ ਕੀਤੀ। ਇਸੇ ਤਰ੍ਹਾਂ ਅਸੀਂ ਜੁੜਾਂਗੇ ਗੁਰੂ ਨਾਲ ਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਵੀ ਰਹਿਮਤ ਕਰਨਗੇ, ਮਿਹਰ ਕਰਨਗੇ ਸਤਿਗੁਰੂ ਸੱਚੇ ਪਾਤਸ਼ਾਹ। ਖੁਸ਼ੀ ਹੋਵੇ ਸਾਡੇ ਅੰਦਰ ਗੁਰੂ ਜੀ ਦੇ ਘਰ ਆਉਣ ਦੀ ਤੇ ਗੁਰੂ ਜੀ ਨੂੰ ਘਰ ਲਿਆਉਣ ਦੀ। ਸਮੇਂ ਨੇ ਤਾਂ ਬੀਤ ਜਾਣਾ ਪਿਆਰਿਓ। ਆਪਾਂ ਕਹਿੰਦੇ ਟਾਈਮ ਪਾਸ ਕਰਦੇ ਹਾਂ, ਟਾਈਮ ਤਾਂ ਆਪਣੇ ਆਪ ਪਾਸ ਹੋਈ ਜਾਣਾ। ਟਾਈਮ ਨੂੰ ਸਫਲਾ ਕਰਨ ਦੀ ਲੋੜ ਹੈ। ਸੋ ਆਓ ਗੁਰੂ ਦੇ ਲੜ ਲੱਗੀਏ, ਅੰਮ੍ਰਿਤ ਛਕੀਏ, ਨਸ਼ਿਆਂ ਵਿਸ਼ਿਆਂ ਤੋਂ ਦੂਰ ਰਹੀਏ, ਬਾਣੀ ਬਾਣੇ ਦੇ ਧਾਰਨੀ ਹੋਈਏ ਭਾਈ। ਦੋ ਤਿੰਨ ਗੱਲਾਂ ਮੈਂ ਹਮੇਸ਼ਾ ਬੇਨਤੀ ਕਰਦਾ ਰਹਿਣਾ ਕਿ ਘਰ ਵਿੱਚ ਸੁੱਖ ਚਾਹੁੰਦੇ ਆ ਨਾ, ਤਾਂ ਘਰ ਵਿੱਚ ਬਾਣੀ ਲੈ ਆਓ, ਨਸ਼ਾ ਕੱਢ ਦਿਓ ਘਰ ਵਿੱਚੋਂ ਤੇ ਬਸ ਸਵਰਗ ਹੀ ਸਵਰਗ ਹੈ।
ਜ਼ਿੰਦਗੀ ਬਹੁਤ ਸੋਹਣੀ ਲੰਘਣੀ ਆ। ਜਿੰਨੀ ਜ਼ਿੰਦਗੀ ਜੀਵਨ ਦਿੱਤਾ ਹੈ ਪ੍ਰਮਾਤਮਾ ਨੇ, ਇਹਨੂੰ ਚੰਗੇ ਤਰੀਕੇ ਨਾਲ ਜਿਉਇਆ ਜਾਏ। ਗੱਲ ਅਮੀਰੀ ਜਾਂ ਗਰੀਬੀ ਦੀ ਨਹੀਂ ਹੈ, ਗੱਲ ਜਿਉਣ ਦੇ ਢੰਗ ਦੀ ਹੈ। ਹੋ ਸਕਦਾ ਉਹ ਜ਼ਿੰਦਗੀ 100 ਕਿੱਲੇ ਵਾਲਾ ਨਾ ਜਿਉ ਸਕਦਾ ਹੋਵੇ ਜਿਹੜਾ 5 ਕਿੱਲਿਆਂ ਵਾਲਾ ਜਿਉ ਰਿਹਾ। ਇਸ ਕਰਕੇ ਗੁਰੂ ਦੇ ਲੜ ਲੱਗ ਕੇ ਨਾ ਸਤਿਗੁਰੂ ਜੀ ਸੁਚੱਜਾ ਜੀਵਨ ਬਖਸ਼ ਦਿੰਦੇ ਆ। ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀ ਭਰੀ ਹੈ, ਉਦੋਂ ਉਪਰਾਲਾ ਕੀਤਾ ਸਤਿਗੁਰੂ ਜੀ ਨੇ, ਕਿਰਪਾ ਕੀਤੀ ਹੈ। ਜੋ ਕਿ ਭਾਈ ਨਾਇਬ ਸਿੰਘ ਜੀ ਸਮੂਹ ਪਰਿਵਾਰ ਨੇ ਥੋੜਾ ਜਿਹਾ ਸਮਾਂ ਹੋਇਆ ਸੁਖਮਨੀ ਸਾਹਿਬ ਦੇ ਪਾਠ ਆਪਣੇ ਘਰ ਵਿੱਚ ਕਰਵਾਏ ਸੀ, ਬੇਟੀ ਦਾ ਜਨਮ ਦਿਨ ਸੀਗਾ। ਉਹ ਭਾਗਾਂ ਵਾਲੇ ਪਰਿਵਾਰ ਹੁੰਦੇ ਆ, ਬੇਟਿਆਂ ਦੇ ਜਨਮ ਦਿਨ ਮਨਾਉਂਦੇ ਆ, ਪਰ ਬੇਟੀ ਦਾ ਜਨਮ ਦਿਨ ਮਨਾਉਣਾ ਇਹ ਕਿਸੇ ਕਿਸੇ ਦੇ ਹਿੱਸੇ ਹੁੰਦਾ ਹੈ। ਅੱਜ ਕੱਲ ਕੋਈ ਫਰਕ ਨਹੀਂ, ਬਸ ਗਿਆਨ ਹੋਣਾ ਚਾਹੀਦਾ। ਹਰ ਇੱਕ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਂਦਾ। ਬੱਚੇ ਹੁੰਦੇ ਆ 18 ਸਾਲ ਤੱਕ ਸਾਡੇ ਹੁੰਦੇ ਆ, ਵਿਆਹੇ ਵਰੇ ਜਾਂਦੇ ਆ, ਕਿਹੜਾ ਗੁਰਮੁਖੋ ਥਾਲ ਲਾਉਣ ਦਾ ਟਾਈਮ ਰਹਿੰਦਾ, ਮਜਬੂਰੀ ਬਣ ਜਾਂਦੀ ਹੈ। ਇਹ ਨਹੀਂ ਵੀ ਕਰਦੇ ਨਹੀਂ, ਮਜਬੂਰੀਆਂ ਇਹੋ ਜਿਹੀਆਂ ਬਣ ਜਾਂਦੀਆਂ ਕਿ ਉਹ ਆਪਣੇ ਮਾਤਾ ਪਿਤਾ ਦੀ ਦੇਖਭਾਲ ਵੀ ਨਹੀਂ ਕਰ ਸਕਦੇ। ਧੀਆਂ ਵੀ ਬਹੁਤ ਆਪਣੇ ਮਾਪਿਆਂ ਨੂੰ ਪਿਆਰ ਕਰਦੀਆਂ ਨੇ ਤੇ ਪੁੱਤਰ ਵੀ ਬਹੁਤ ਪਿਆਰ ਕਰਦੇ ਆ ਆਪਣੇ ਮਾਪਿਆਂ ਨੂੰ, ਹਮੇਸ਼ਾ ਕਰਨਾ ਚਾਹੀਦਾ। ਪਰ ਇਹ ਕਦੇ ਨਾ ਸੋਚੋ, ਇਹ ਉਹਨੂੰ ਪਤਾ ਹੈ ਵੀ ਤੂੰ ਧੀ ਨਾਲ ਖੁਸ਼ ਰਹਿ ਸਕਦਾ ਹੈ ਕਿ ਪੁੱਤ ਨਾਲ ਖੁਸ਼ ਰਹਿ ਸਕਦਾ, ਤੂੰ ਕੱਚੇ ਨਾਲ ਸੁਖੀ ਰਹਿ ਸਕਦਾ ਹੈ ਕਿ ਪੱਕੇ ਨਾਲ ਖੁਸ਼ੀ ਰਹਿ ਸਕਦਾ। ਇਹ ਉਹਨੂੰ ਪਤਾ ਹੈ ਪ੍ਰਮਾਤਮਾ ਨੂੰ, ਉਹਨੂੰ ਕਿਵੇਂ ਖੁਸ਼ ਰੱਖਣਾ ਹੈ। ਇਸ ਕਰਕੇ ਇਹ ਕਦੇ ਵੀ ਮਨ ਵਿੱਚ ਉਦਾਸ ਨਹੀਂ ਹੋਣਾ ਚਾਹੀਦਾ ਕਿ ਪਤਾ ਨਹੀਂ ਪ੍ਰਮਾਤਮਾ ਨੇ ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਆਹ ਨਹੀਂ ਦਿੱਤਾ। ਨਹੀਂ ਨਹੀਂ, ਕੋਈ ਫਰਕ ਨਹੀਂ ਪੈਂਦਾ ਪਿਆ। ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਭਾਈ ਨਾਇਬ ਸਿੰਘ ਸਮੂਹ ਪਰਿਵਾਰ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।